ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਦਾ ਪੰਜਾਬ ਵਾਲੇ ਕੰਵਲ ਵੀਰ ਹੋਣੀ ਆ, ਉਹਨਾਂ ਦੀ ਜੋ ਵੱਡੀ ਸਿਸਟਰ ਆ ਰਵਿੰਦਰ, ਤੇ ਉਹ ਹੁਣ ਇੰਡੀਆ ਆਏ ਹੋਏ ਆ ਤੇ ਬਹੁਤ ਸਾਰੇ ਲੋਕ ਉਹਨਾਂ ਨੂੰ ਵੀ ਕਮੈਂਟ ਕਰ ਰਹੇ ਸੀਗੇ। ਤੇ ਉਹਨਾਂ ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਕੰਵਲ ਵੀਰ ਹੁਣ ਜੀ ਸਿਸਟਰ ਆ, ਉਸ ਦਾ ਵੀ ਆਪਣਾ ਚੈਨਲ ਆ, ਉਹ ਉਸ 'ਤੇ ਵਲੋਗਿੰਗ ਕਰਦੇ ਆ। ਹਾਲਾਂਕਿ ਵੀਡੀਓਜ਼ ਦੂਜੀਆਂ ਨਹੀਂ ਬਣਾਉਂਦੇ ਆ ਨਾ, ਤੇ ਪਰ ਉਹ ਵਲੋਗਿੰਗ ਹੀ ਕਰਦੇ ਆ ਤੇ ਉਹ ਇੰਡੀਆ ਆਏ ਹੋਏ ਆ ਤੇ ਉਹਨਾਂ ਨੂੰ ਬਹੁਤ ਸਾਰੇ ਲੋਕ ਕਮੈਂਟ ਕਰ ਰਹੇ ਆ ਕਿ ਉਹ ਇੰਡੀਆ ਆ ਕੇ ਪਹਿਲਾਂ ਆਪਣੇ ਵੀ ਪੇਕੇ ਕਿਉਂ ਨਹੀਂ ਗਏ, ਕਿਉਂ ਨਹੀਂ ਉਹਨਾਂ ਨੇ ਕੋਈ ਵੀਡੀਓ ਪਾਈ। ਤੇ ਉਹਨਾਂ ਨੂੰ ਬਹੁਤ ਸਾਰੇ ਸਵਾਲ ਆ ਰਹੇ ਸੀ। ਉਹ ਕਿੰਨੇ ਦਿਨਾਂ ਤੋਂ ਉਹ ਆਏ ਹੋਏ ਆ ਇੰਡੀਆ, ਪਰ ਉਹ ਕਿਉਂ ਨਹੀਂ ਘਰੇ ਆਏ? ਤਾਂ ਉਹਨਾਂ ਨੇ ਇੱਕ ਵਲੋਗ ਪਾ ਕੇ ਦੱਸਿਆ ਹੈ ਕਿ ਉਹ ਇੰਡੀਆ ਆਏ ਆ ਤੇ ਆ ਕੇ ਉਹਨਾਂ ਦੇ ਜੋ ਸਹੁਰਾ ਫੈਮਿਲੀ ਆ, ਉੱਥੇ ਕੁਛ ਘਰ ਦਾ ਕੰਮ ਚੱਲ ਰਿਹਾ ਸੀ, ਕੋਈ ਸ਼ਿਫਟਿੰਗ ਦਾ ਕੰਮ ਚੱਲ ਰਿਹਾ ਸੀ, ਜੋ ਉਹਨਾਂ ਨੇ ਸਮਾਨ ਲੈਣਾ ਸੀ, ਸ਼ਿਫਟ ਕਰਨਾ ਸੀ ਘਰੇ, ਉਹ ਲੈਣਾ ਸੀ ਕਰਕੇ ਹੀ ਉਹਨਾਂ ਨੇ ਕਿਹਾ। ਤੇ ਇੱਕ ਬੱਚੇ ਗਰਮੀ ਜ਼ਿਆਦਾ ਹੋਣ ਕਰਕੇ ਬੱਚੇ ਇੰਡੀਆ ਆ ਕੇ ਬਿਮਾਰ ਹੋ ਗਏ ਤੇ ਜਿਸ ਦੇ ਕਾਰਨ ਉਹਨਾਂ ਨੇ ਦੱਸਿਆ ਹੈ ਕਿ ਵੀ ਅਸੀਂ ਵੀ ਜ਼ਿਆਦਾ ਨਹੀਂ ਗਏ। ਤੇ ਹੁਣ ਉਹਨਾਂ ਨੇ ਕਿਹਾ ਕਿ ਸਭ ਠੀਕ ਆ, ਕੰਮ ਉੱਧਰਲੇ ਵੀ ਹੋ ਗਏ ਤੇ ਬੱਚੇ ਵੀ ਹੁਣ ਠੀਕ ਆ। ਤੇ ਇਸ ਕਰਕੇ ਹੁਣ ਉਹ ਆਪਣੇ ਪਿੰਡ, ਆਪਣੇ ਪੇਕਾ ਪਰਿਵਾਰ ਦੇ ਵਿੱਚ ਕੰਵਲ, ਵਿੱਕੀ, ਸੰਦੀਪ, ਪ੍ਰੀਤ, ਮੰਮੀ ਡੈਡੀ ਹੋਣਾ ਕੋਲ ਹੁਣ ਉਹ ਆਈ ਹੈ। ਤੁਸੀਂ ਉਹਨਾਂ ਦੀ ਵੀਡੀਓ ਦੇਖ ਵੀ ਸਕਦੇ ਹੋ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।